ਮਿਤੀ 10/4/25 ਨੂੰ थाना ਡਿਵੀਜ਼ਨ ਵਿੱਚ ਇੱਕ ਕੇਸ ਰਿਪੋਰਟ ਹੋਇਆ ਸੀਗਾ ਜਿੱਚ ਅਰਨੁਕਮਾਰ ਵਾਸੀ ਮੋਹਲਜਾ ਕਿਆ ਉਹਨੇ ਸਟੇਟਮੈਂਟ ਲਗਾਈ ਸੀਗੀ ਫਿਰ ਰਾਤ 2 ਵਜੇ ਜਦੋਂ ਕ੍ਰਿਸਟਲ ਚੌਂਕ ਤੋਂ ਆਪਣੇ ਐਕਟਵਾ ਦੇ ਤਿੰਨ ਜਣੇ ਸਵਾਰ ਹੋ ਕੇ ਆਪਣੇ ਘਰ ਨੂੰ ਜਾ ਰਹੇ ਸੀਗੇ ਉਹਦੇ ਨਾਲ ਉਹਦਾ ਦੋਸਤ ਸੀਗਾ ਸਜੀਵ ਕੁਮਾਰ ਕਈ ਤੇਿਸ ਕਾਰਨ ਸੀਗੇ ਤੇ ਜਦੋਂ ਉਹ ਲੋਗੜ ਗੇਟ ਤੋਂ ਹੋ ਕੇ ਆ ਕੇ ਖਜ਼ਾਨੇ ਗੇਟ ਤੇ ਪਹੁੰਚੇ ਸਰਪੁਰ ਰੋਡ ਤੇ ਤਾਂ ਪਿੱਛੋਂ ਕੰਨੂ ਵਾਸੀ ਫਕੀਰ ਸਿੰਘ ਕਲੋਨੀ ਇੱਕ ਕੰਨੂ ਮੋਟਾ ਉਹ ਵੀ ਫਕੀਰ ਸਿੰਘ ਕਲੋਨੀ ਦਾ ਹੈ ਇਕ ਵਮਨ ਹੈ ਕਿ ਹੋਰ ਪੰਜ ਚਾਰ ਅਨੁਸਥੀ ਵਿਅਕਤੀਆਂ ਨੇ ਉਹਨਾਂ ਨੂੰ ਪਿੱਛੋਂ ਬੋਲਟ ਮੋਟਰਸਾਈਕਲਾਂ ਤੇ ਜਾਂ ਦੂਜੇ ਮੋਟਰਸਾਈਕਲਾਂ ਦੇ ਆ ਕੇ ਤੇ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ ਜਿਹਦੇ ਵਿੱਚ ਸੰਜੀਵ ਜਿਸ ਕਾਰਨ ਤੇ ਅਰਨ ਤਿੰਨੋਂ ਜ਼ਖਮੀ ਹੋ ਗਏ ਸੀਗੇ ਜਿਸ ਵਜ੍ਹਾ ਜ ਤਰੰਤ ਜਿਹੜਾ ਕੇਸ ਨੰਬਰ ਜਿਹੜਾ 23 ਹੈ ਮਿਤੀ 10/4/25 ਅੰਡਰ ਸੈਕਸ਼ਨ 173 ਬੀ ਐਨਐਸ ਦਰਜ ਕਰ ਦਿੱਤਾ ਗਿਆ ਸੀਗਾ ਜਿਹ ਲੇਟਰ ਹੁਣ ਚਾਰ ਦਿਨ ਬਾਅਦ ਉਹਦੀ ਜਿਹੜਾ ਸੀਗਾ ਸੰਜੀਵ ਵਰਕਈ ਉਹਦੀ ਮੁਕੱਦਮੇ ਦੇ ਵਿੱਚ ਜਿਹੜੀ ਉਹ ਜਖਮੀ ਸੀਗਾ ਗੋਲੀਆਂ ਵਜਨ ਕਰਕੇ ਉਹਦੀ ਮੌਤ ਹੋ ਗਈ ਸੀ ਹਸਪੀਟਲ ਦੇ ਵਿੱਚ ਜਿਹਦੇ ਵਿਹਾਰ ਤੇ ਮਕਦਮਾ ਵਿੱਚ 109 ਐਨਐਸ ਦਾ ਵਾਅਦਾ ਕਰ ਦਿੱਤਾ ਗਿਆ ਸੀਗਾ ਜਿਸ ਤੇ ਤੁਰੰਤ ਕਾਰਵਾਈ ਕਰਦੇ ਆ ਸਾਡੇ ਐਡੀਸ਼ਨ ਥਾਣੇ ਦੀ ਜਿਹੜੀ ਆ ਪਾਰਟੀ ਪੁਲਿਸ ਪਾਰਟੀ ਨੇ ਇੰਸਪੈਕਟਰ ਨੀਰਜ ਕੁਮਾਰ ਦੇ ਨੇਤৃত্ব ਤੇ ਹੇਠ ਜਿਹੜਾ ਪਹਿਲੋਂ ਸ਼ਿਵ ਐਲਿਸ ਕਨੂ ਜੋ ਮਕਦਮਾ ਦਾ ਦੋਸ਼ੀ ਸੀਗਾ ਜਿੱਥੋਂ ਝਗੜਾ ਸ਼ੁਰੂ ਹੋਇਆ ਸੀਗਾ ਉਹਨੂੰ ਮਕਦਮਾ ਵਿੱਚ 24 ਘੰਟੇ ਗ੍ਰਿਫਤਾਰ ਕਰ ਲਿਆ ਸੀਗਾ ਉਸ ਤੋਂ ਅੱਗੇ ਕਾਰਵਾਈ ਕਰਦੇ ਆ ਜਿਹੜਾ ਦੂਸਰਾ ਦੋਸ਼ੀ ਸੀਗਾ ਕਰਨ ਸਿੰਘ ਐਲਿਸ ਕਨੂ ਵਾਸੀ ਫਕੀਰ ਸਿੰਘ ਕਲੋਨੀ ਉਹਨੂੰ ਹੀ ਅੱਜ ਜਿਹੜਾ ਉਹ ਮਕਦਮਾ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਕੀ ਰਹਿੰਦੇ ਤੁਸੀਂ ਉਹਨੂੰ ਹੀ ਜਲਦੀ ਇਹਦੇ ਵਿੱਚ ਗ੍ਰਿਫਤਾਰ ਕਰਕੇ ਤੇ ਇਹਨੂੰ ਕੇਸ ਨੂੰ ਜਿਹੜਾ ਸੋਲਵ ਕੀਤਾ ਜਾਓ